ਪੱਤਰ ਦੇ ਵੱਲੋਂ ਜਿਸੇ ਸ਼੍ਰੀ ਗੁਰੂ ਹਰਾਈ ਸਾਹਿਬ ਜੀ ਦਾ ਸਰਪ੍ਰਸਤ ਖੜਾ ਪੜੀ ਉਸ ਦਾ ਕਰਾਇਆ ਗਿਆ ਦੋ ਦੋ ਜੀ ਤੇ ਜਗਾ ਕੇ ਨਾਮ ਨਮਾ ਲਿਖਿਆ ਹੈ। ਪੱਤਰਿਕਾ ਹੈ ਉਸ ਆਪਣੇ ਬਾਈ ਵੀ ਪਾਜੀ ਦੇ ਨਾਮ ਆਪਣੇ ਕੋਲੋਂ। ਬਹੁਤ ਵਧੀਆ ਲੱਗੈਂ ਜਗਾ ਕੇ ਆ ਕੇ ਸਾਡੀ ਜਗਾ ਕੇ ਮਿਹਨਤ। ਸੁਭਾ ਅਨੰਦਪ੍ਰੀਤ ਸਾਹਿਬ ਜੀ ਦਾ ਪਾਸੇ ਦਿੱਤਾ ਹੈ। ਅਹ ਦੇਖੋ ਜਦੋਂ ਵੀ ਅੰਮ੍ਰਿਤਸਰ ਆਿੰਦਾ ਹੈ ਤੇ ਇਹ ਤੇ ਨਖਮਸਤਕ ਹੋਣ ਆਈਦਾ ਤੇ ਅੱਜ ਤੇ ਪ੍ਰਕਾਸ਼ ਦਿਹਾੜਾ ਹੈਗਾ ਹੈ ਸਾਡੇ ਸ੍ਰੀ ਗੁਰੂ ਹਰ Rai ਜੀ ਦਾ ਤੇ ਨਖਮਸਤਕ ਹੋ ਕੇ ਬੜਾ ਮਨ ਨੂੰ ਸਕੂਨ ਮਿਲਿਆ ਕਿਉਂਕਿ ਦੇ ਟਾਈਮ 'ਚ ਖਾਲਸਾ ਕਾਲੇ ਦੇ ਵਿੱਚ ਪ੍ਰੋਗਰਾਮ ਸੀ ਸੋ ਉੱਥੇ ਵੀ ਕਹਿੰਦੇ ਜਿਹੜਾ ਹੈਗਾ ਸਿਹਤ ਤੇ ਪੁਸਤਕ ਮੇਲਾ ਲੱਗਿਆ ਉਹਦੇ 'ਚ ਉਹਨਾਂ ਨੇ ਮਾਨ ਬਖਸ਼ਿਆ ਖਾਲਸਾ ਕਲ ਜਾਲੇ ਨੂੰ ਸੋ ਉਹਨਾਂ ਦਾ ਵੀ ਮੈਂ ਧੰਨਵਾਦੀ ਅੰਮ੍ਰਿਤਸਰੀਆਂ ਦਾ ਵੀ ਧੰਨਵਾਦੀ ਇੱਥੇ ਤੇ ਪੂਲ ਮਾਨਵਤਾ ਆਉਂਦੀ ਹੈ ਨਕਮਸਤ ਹੋਣ ਲਈ ਤੇ ਮੈਂ ਨਾ ਚੀਜ਼ ਤੇ ਮੈਂ ਵੀ ਆਪਣੇ ਆਪ ਨੂੰ ਬੜਾ ਭਾਗੀ ਮਹਿਸੂਸ ਕਰਦਾ ਜਦੋਂ ਕਰੇ ਵੀ ਦਰਬਾਰ ਸਾਹਿਬ ਤੇ ਆਉਣਾ ਤੇ ਇੱਥੋਂ ਬlesing ਲੈ ਕੇ ਜਾਣਾ ਸੱਚੇ ਬਾਸ਼ਾ ਰਿਆ ਅਹ ਤਕੂ ਕੁਸਤਾਂ ਜਿਹੜਾ ਹੈਗਾ ਕਿਸਾਨੀ ਸੰਘਰਸ਼ ਦਾ ਸਾਡਾ ਅਬਦਾ ਸੰਘਰਸ਼ ਹੈਗਾ ਤੇ ਉਹਦੇ ਲਈ ਜਦੋਂ ਕਿਸੇ ਠੱਡੇ ਟਿਕਾਣੇ ਤੇ ਪਹੁੰਚ ਗਏ ਤੇ ਫਿਰ ਲੋਕ ਜਾਣਦੇ ਨੇ ਤੇ ਸਾਡੀ ਸਪੋਰਟ ਹੈ ਪੂਰੀ ਆਪਦੇ ਭਰਾਵਾਂ ਦੇ ਨਾਲ ਕਿਉਂਕਿ ਜੇ ਅਸੀਂ ਆਪਦੇ ਲੋਕਤੰਤਰ ਦੇ ਵਿੱਚ ਦੇਖੀਏ ਤਾਂ ਸਾਰਿਆਂ ਨੂੰ ਅਧਿਕਾਰ ਹੈ ਆਪਦੀ ਗੱਲ ਕਹਿਣ ਦਾ ਤੇ ਉਹਨਾਂ ਦੇ ਰਾਹ ਰੋਕੇ ਗਏ ਨੇ ਉਹਦੀ ਅਸੀਂ ਕੋਹਰ ਨਿੰਦਿਆ ਕਰਦੇ ਆਂ ਤੇ ਭਰਾਵਾਂ ਦੇ ਨਾਲ ਹਮੇਸ਼ਾ ਪਰ ਬਹੁਤ ਕਲਾਕਾਰ ਨਹੀਂ ਪਹੁੰਚੇ ਕਿਰਨ ਜੀ ਤੁਸੀਂ ਉਹ ਉਹਨਾਂ ਤੋਂ ਪੁੱਛੋ ਜਿਹੜੇ ਨਹੀਂ ਪਹੁੰਚੇ ਤੁਹਾਡਾ ਸਪੋਰਟ ਪੂਰੀ ਹੈ ਹਾਂ ਜੀ ਪੂਰੀ ਹੈ ਸ਼੍ਰੀ ਗੁਰੂ ਹਰਾਈ ਸਾਹਿਬ ਦੀ ਯਾਤਰਾ ਤੋਂ ਬਾਅਦ ਇੱਕ ਖਰਾਬੀ ਦੇ ਕੰਮ ਦਾ ਪ੍ਰਾਇਰ ਗਿਆ ਜਿਸ ਨੂੰ ਸੰਸਟਾਈਟ ਕਰਕੇ ਆਪਣੀ ਮੋਟੀ ਮੋਟੀਆਂ ਅਸਮਾਨੀ ਲਾਈ ਕਰ। ਆਪਣੀ ਵਾਈਬ ਦੀ ਸੇਵਾ ਦੇ ਨੰਬਰ ਪਰ ਫੋਨ ਕਰਕੇ ਕੰਮ ਕਰਵਾ ਲੈਣਾ। ਬਹੁਤ ਵਧੀਆ ਲੱਗਦਾ ਹੈ ਜਦੋਂ ਅੱਜ ਕਿਸਾਨੀ ਦੇ ਉੱਤੇ ਜਾਂਦੇ ਸਮੇਂ ਮਿਲਦੇ। ਤੁਹਾਨੂੰ ਹਰੀ ਦਾ ਸੈੱਜ ਮਾਣ ਚੀ ਚਲਾਈ। ਅਹ ਦੇਖੋ ਜਦੋਂ ਵੀ ਅੰਮਰਸਾਰ ਆਿੰਦਾ ਹੈ ਤੇ ਇੱਥੇ ਤੇ ਨਕਮਸਤਕ ਹੋਣ ਆਿੰਦਾ ਤੇ ਅੱਜ ਤੇ ਪ੍ਰਕਾਸ਼ ਦਿਹਾੜਾ ਹੈਗਾ। ਅੰਦ ਸਾਡੇ ਸ੍ਰੀ ਗੁਰੂ ਘਰ ਰਾਏ ਜੀ ਦਾ ਤੇ ਨਕਮਸਤਕ ਹੋ ਕੇ ਬੜਾ ਮਨ ਨੂੰ ਸਕੂਨ ਮਿਲਿਆ ਕਿਉਂਕਿ ਡੇ ਟਾਈਮ 'ਚ ਕਲਸਾ ਕਾਲਜ ਦੇ ਵਿੱਚ ਪ੍ਰੋਗਰਾਮ ਸੀ ਸੋ ਉੱਥੇ ਵੀ ਕਹਿੰਦੇ ਜਿਹੜਾ ਹੈਗਾ ਸਿਹਤ ਤੇ ਪੁਸਤਕ ਮੇਲਾ ਲੱਗਿਆ ਉਹਦੇ 'ਚ ਉਹਨਾਂ ਨੇ ਮਾਨ ਬਖਸ਼ਿਆ ਕਲਸਾ ਕਾਲਜ ਵਾਲਿਆਂ ਨੂੰ ਸੋ ਉਹਨਾਂ ਨੂੰ ਵੀ ਮੈਂ ਧੰਨਵਾਦ ਦਿੰਦਾ ਬਰਸਰੀਆਂ ਨੂੰ ਵੀ ਧੰਨਵਾਦ ਦੀ ਤੇ ਇੱਥੇ ਤੇ ਪੂਲ ਮਾਨਵਤਾ ਆਉਂਦੀ ਹੈ ਨਕਮਸਤਕ ਹੋਣ ਲਈ ਤੇ ਮੈਂ ਨਾ ਚੀਜ਼ ਮੈਂ ਵੀ ਆਪਦੇ ਆਪ ਨੂੰ ਬੜਾ ਭਾਗੀ ਮਹਿਸੂਸ ਕਰਦਾ ਜਦੋਂ ਕਦੇ ਵੀ ਦਰਬਾਰ ਸਾਹਿਬ ਤੇ ਆਉਣਾ ਤੇ ਇੱਥੋਂ ਬlesings ਲੈ ਕੇ ਜਾਣਾ ਸੱਚੇ ਬਾਦਸ਼ਾਹੀਆਂ ਅਹ ਤੇ ਕੋਈ ਕੁਛ ਤਾਂ ਜਿਹੜਾ ਹੈਗਾ ਕਿਸਾਨੀ ਸੰਘਰਸ਼ ਦਾ ਸਾਡਾ ਆਪਦਾ ਸੰਘਰਸ਼ ਹੈਗਾ ਤੇ ਉਹਦੇ ਲਈ ਜਦੋਂ ਕਿਸੇ ਠੱਡੇ ਟਿਕਾਣੇ ਤੇ ਪਹੁੰਚ ਗਏ ਤੇ ਫਿਰ ਲੋਕ ਜਾਂਦੇ ਨੇ ਤੇ ਸਾਡੀ ਸਪੋਰਟ ਹੈ ਪੂਰੀ ਆਪਦੇ ਭਰਾਵਾਂ ਦੇ ਨਾਲ ਕਿਉਂਕਿ ਜੇ ਅਸੀਂ ਆਪਣੇ ਲੋਕਤੰਤਰ ਦੇ ਵਿੱਚ ਦੇਖੀਏ ਤਾਂ ਸਾਰਿਆਂ ਨੂੰ ਅਧਿਕਾਰ ਹੈ ਆਪਦੀ ਗੱਲ ਕਹਿਣ ਦਾ ਤੇ ਉਹਨਾਂ ਦੇ ਰਾਹ ਰੋਕੇ ਗਏ ਨੇ ਉਹਦੀ ਅਸੀਂ ਘੋਰ ਨਿੰਦਿਆ ਕਰਦੇ ਆਂ ਤੇ ਭਰਾਵਾਂ ਦੇ ਨਾਲ ਆ ਹਮੇਸ਼ਾ ਪਰ ਬਹੁਤ ਕਲਾਕਾਰ ਨਹੀਂ ਪਹੁੰਚੇ ਜਿਹੜੇ ਨਹੀਂ ਪਹੁੰਚੇ ਤੁਸੀਂ ਉਹਨਾਂ ਤੋਂ ਪੁੱਛੋ ਜਿਹੜੇ ਨਹੀਂ ਪਹੁੰਚੇ ਤੁਹਾਡਾ ਦਸਤਾਲਾ ਪੂਰੀ ਹੈ ਹਾਂਜੀ ਪੂਰੀ ਹੈ